ਅਸੀਂ ਜੀ ਪੰਜਾਬ ਤੋਂ ਆਏ ਹਾਂ ਜੀ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ।
ਅੱਛਾ ਜੀ।
ਹਾਂਜੀ, ਅਸੀਂ ਦੋ ਘੰਟਿਆਂ ਤੋਂ ਵੇਟ ਕਰ ਰਹੇ ਹਾਂ ਜੀ, ਅੱਗੇ ਚਲਾਨ ਕੱਟੀ ਜਾਂਦੇ ਆ ਜੀ ਜ਼ਬਰਦਸਤੀ ਜੀ।
ਹਾਂ ਹਾਂ ਨਹੀਂ, ਕੀ ਗੱਲ ਕਿ ਤੁਸੀਂ ਤਿੰਨ ਤਿੰਨ ਜਾਣੇ ਆਏ ਹੋ ਜਾਂ?
ਨਹੀਂ ਨਹੀਂ ਜੀ, ਅਸੀਂ ਦੋ ਦੋ।
ਤੁਹਾਨੂੰ ਚਿੰਤਪੁਰਨੀ ਮਾਤਾ ਹਨਾ, ਅੱਜ ਹੈਗਾ ਵਾ ਦੂਜਾ ਨਰਾਤਾ। ਸਾਨੂੰ ਲੱਗਿਆ ਸੀਗਾ ਦਿਨ ਹੈਗਾ ਸ਼- ਸ਼ਨੀਵਾਰ, ਸਾਨੂੰ ਲੱਗਿਆ ਸੀਗਾ ਅੱਜ ਰਸ਼ ਬਹੁਤ ਘੱਟ ਹੋਊਗਾ, ਘੱਟ ਸੰਗਤਾਂ ਹੋਣਗੀਆਂ, ਪਰ ਰਸਤੇ ਨੂੰ ਦੇਖ ਕੇ ਇਦਾਂ ਲੱਗ ਰਿਹਾ ਵਾ। ਮੈਂ ਵਿਪਨ ਸਵਾਗਤ ਕਰਦਾ ਤੁਹਾਡਾ ਆਪਣਾ ਚੈਨਲ Vip jassowal ਤੋਂ। ਫਰੈਂਡਸ, ਜਿਸ ਤਰ੍ਹਾਂ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਪਿਆਰ ਦਿੱਤਾ ਹੈ, ਉਮੀਦ ਹੈ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਵੀ ਓਨਾ ਹੀ ਪਿਆਰ ਦੇਵੋਗੇ ਜਿਸ ਤਰ੍ਹਾਂ ਕਿ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਦਿੱਤਾ ਵਾ। ਹੁਣ ਮੈਂ ਅਗਲਾ ਪਾਰਟ ਲੈ ਕੇ ਆਇਆ ਵਾਂ ਚਿੰਤਪੁਰਨੀ ਮਾਤਾ ਦਾ। ਤੁਹਾਨੂੰ ਚਿੰਤਪੁਰਨੀ ਮਾਤਾ ਹਨਾ, ਅੱਜ ਹੈਗਾ ਵਾ ਦੂਜਾ ਨਰਾਤਾ। ਸਾਨੂੰ ਲੱਗਿਆ ਸੀਗਾ ਅੱਜ ਰਸ਼ ਬਹੁਤ ਘੱਟ ਹੋਊਗਾ, ਘੱਟ ਸੰਗਤਾਂ ਹੋਣਗੀਆਂ, ਪਰ ਰਸਤੇ ਨੂੰ ਦੇਖ ਕੇ ਇਦਾਂ ਲੱਗ ਰਿਹਾ ਵਾ ਗੱਡੀਆਂ, ਬੱਸਾਂ, ਪੈਦਲ, ਹਰ ਇੱਕ ਤਰ੍ਹਾਂ ਦੇ ਯਾਤਰੀ ਬਹੁਤ ਜਾ ਰਹੇ ਨੇ ਚਿੰਤਪੁਰਨੀ ਮਾਤਾ ਦੇ। ਇੱਥੋਂ ਦੇਖਣ ਨੂੰ ਇਦਾਂ ਲੱਗ ਰਿਹਾ ਵਾ ਕਿ ਉੱਥੇ ਬਹੁਤ ਜ਼ਿਆਦਾ ਸੰਗਤਾਂ ਹੋਣਗੀਆਂ। ਹੁਣ ਦੇਖਦੇ ਆ ਕਿ ਪਾਰਕਿੰਗ ਲਈ ਗੱਡੀ ਲੱਗ ਜੂਗੀ, ਬਾਕੀ ਉੱਥੇ ਦਾ ਮਾਹੌਲ ਚੈੱਕ ਕਰਾਂਗੇ ਕਿਸ ਤਰ੍ਹਾਂ ਦਾ ਵਾ। ਫਰੈਂਡਸ ਨਾ, ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਤੁਹਾਨੂੰ ਚਿੰਤਪੁਰਨੀ ਮਾਤਾ ਮਹਾਰਾਣੀ ਮਹਾਮਾਈ ਦੇ ਦਰਸ਼ਨ ਕਰਾਉਂਗਾ। ਤੁਸੀਂ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਕਰਨਾ। ਚਲੋ ਚੱਲਦੇ ਹਾਂ ਉੱਪਰ ਦਰਬਾਰ। ਫਰੈਂਡਸ ਨਾ, ਹੁਣ ਅਸੀਂ ਯਾਤਰਾ ਤੇ ਜਾ ਰਹੇ ਸੀਗੇ, ਰਸਤੇ 'ਚ ਕੁਝ ਮੁੰਡੇ ਖੜੇ ਸੀਗੇ ਤੇ ਇਹਨਾਂ ਨੂੰ ਪੁੱਛਦੇ ਆਂ ਵੀ ਇਹ ਕ- ਕਿਉਂ ਖੜੇ ਨੇ, ਕਿੰਨੀ ਦੇਰ ਦੇ ਖੜੇ ਨੇ। ਮੈਂ ਦੇਖ ਰਿਹਾ ਵਾਂ। ਬਾਈ ਜੀ, ਕਿ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਕਿੱਥੋਂ ਆਏ ਹੋ, ਤੁਸੀਂ ਇੱਥੇ ਖੜੇ ਕਿਉਂ ਹੋ ਤੇ ਆਏ ਕਿੱਥੋਂ?
ਅਸੀਂ ਜੀ ਪੰਜਾਬ ਤੋਂ ਆਏ ਹਾਂ ਜੀ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ।
ਅੱਛਾ ਜੀ।
ਹਾਂਜੀ, ਅਸੀਂ ਦੋ ਘੰਟਿਆਂ ਤੋਂ ਵੇਟ ਕਰ ਰਹੇ ਹਾਂ ਜੀ, ਅੱਗੇ ਚਲਾਨ ਕੱਟੀ ਜਾਂਦੇ ਆ ਜੀ ਜ਼ਬਰਦਸਤੀ ਜੀ।
ਹਾਂ ਹਾਂ ਨਹੀਂ, ਕੀ ਗੱਲ ਕਿ ਤੁਸੀਂ ਤਿੰਨ ਤਿੰਨ ਜਾਣੇ ਆਏ ਹੋ ਜਾਂ?
ਨਹੀਂ ਨਹੀਂ ਜੀ, ਅਸੀਂ ਦੋ ਦੋ ਜਣੀ ਹੈ ਜੀ।
ਦੋ ਦੋ ਜਾਣੇ ਹੀ ਆਏ ਹੋ?
ਹਾਂਜੀ ਹਾਂਜੀ।
ਪਰ ਪ੍ਰਸ਼ਾਸਨ ਨੂੰ ਤਾਂ ਚਾਹੀਦਾ ਵਾ, ਜਿਸ ਤਰ੍ਹਾਂ ਹੁਣ ਮੇਲਾ ਚੱਲ ਰਿਹਾ ਵਾ, ਇਦਾਂ ਦੇ ਵਿੱਚ ਤਾਂ ਛੂਟ ਹੁੰਦੀ ਆ।
ਹਾਂਜੀ।
ਅੱਗੇ ਜਿਸ ਤਰ੍ਹਾਂ ਛੂਟ ਹੁੰਦੀ ਸੀਗੀ, ਛੱਡ ਦਿੰਦੇ ਸੀ, ਹੁਣ ਨਹੀਂ ਛੱਡਦੇ?
ਹਾਂਜੀ। ਨਹੀਂ ਨਹੀਂ ਜੀ, ਹੁਣ ਨਹੀਂ ਛੱਡਦੇ, ਹੁਣ ਤਾਂ ਬਹੁਤ ਜ਼ਿਆਦਾ ਧੱਕਾ ਕਰਦੇ ਇੱਥੇ ਜੀ। ਹਾਂਜੀ।
ਪਰਨਾ ਬੰਨਿਆ ਹੋਇਆ ਸੀ ਤਾਂ ਵੀ ਰੋ-
ਹਾਂ, ਪੱਗਾਂ ਵੀ ਬੰਨੀਆਂ ਹੋਈਆਂ ਸੀ। ਦੀ ਗੱਡੀ ਕੋਈ ਵੀ ਆਵੇ ਉੱਥੇ ਸਾਡੀ ਕੋਈ ਪੁਲਿਸ ਛੇਤੀ ਘੇਰਦੀ ਨਹੀਂ ਜੀ।
ਹਾਂ,
ਹਾਂ
ਕਹਿੰਦੇ ਇੱਕ ਬੰਦੇ ਦੇ ਨਾਲੇ ਹੈਲਮਟ ਵੀ ਲਿਆ ਹੋਇਆ, ਦੂਜੇ ਬੰਦੇ ਦੇ ਪਰਨਾ ਵੀ ਬੰਨਿਆ ਹੋਇਆ ਵਾ, ਫੇਰ ਵੀ ਰੋਕਦੇ ਨੇ।
ਹਾਂਜੀ, ਇਸ ਕਰਕੇ ਅਸੀਂ ਬਹੁਤ ਹਾਂਜੀ, ਅਸੀਂ ਦੋ ਘੰਟਿਆਂ ਦੇ।
ਚ- ਤੇ ਪਿੱਛੇ ਇੱਕ ਨਾਕਾ ਲੱਗਿਆ ਹੋਇਆ ਸੀ, ਉੱਥੇ ਕੀ ਬਣਿਆ ਤੁਹਾਡਾ?
ਉੱਥੋਂ ਜੀ ਉਹ ਕਹਿੰਦੇ ਚਲੋ ਤੁਸੀਂ ਵਗ ਜਾਓ ਕਿ ਹੁੱਲੜਬਾਜ਼ੀ ਨਹੀਂ ਕਰਨੀ। ਅਸੀਂ ਆਖਿਆ ਨਹੀਂ ਜੀ ਸਰ, ਅਸੀਂ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਕਰਾਂਗੇ ਕਿ ਜਿਹਦੇ ਨਾਲ ਅਸੀਂ ਬਦਨਾਮ ਹੋਈਏ, ਸਾਡਾ ਪੰਜਾਬ ਬਦਨਾਮ ਹੋਵੇ।
ਹੂੰ। ਹਾਂ ਹਾਂ, ਚੱਲ ਇਹ ਵੀ ਗੱਲ ਤੁਹਾਡੀ ਬਹੁਤ ਵਧੀਆ, ਤੁਸੀਂ ਪੰਜਾਬ ਬਾਰੇ ਆਪਣੇ ਬਾਰੇ ਸੋਚਦੇ ਹੋ।
ਤੇ ਹਾਂਜੀ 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 ਹਾਂਜੀ, ਬਠਿੰਡਾ।
ਤੁਸੀਂ ਬਠਿੰਡੇ ਜ਼ਿਲ੍ਹੇ ਤੋਂ ਆਏ ਹੋ?
ਹਾਂਜੀ।
ਹਾਂ, ਇਹ ਤਾਂ ਹੈ।
ਇਧਰੋਂ ਆਪਣੇ ਲੰਗਰ ਵੀ ਪੰਜਾਬੀ ਜ਼ਿਆਦਾ ਲਾਉਂਦੇ ਜੀ।
ਪੰਜਾਬੀ ਇਹ ਲੰਗਰ, ਪਿੱਛੇ ਲੰਗਰ ਵੀ ਬਹੁਤ ਲੱਗੇ ਹੋਏ ਸੀਗੇ ਹਰ ਇੱਕ ਜਗ੍ਹਾ ਤੇ।
ਹਾਂਜੀ, ਹਾਂਜੀ ਹਾਂਜੀ, ਪੰਜਾਬੀਆਂ ਦੇ ਲੱਗੇ ਵੀ, ਪੰਜਾਬੀਆਂ ਦੀ ਸਹਿਯੋਗ ਦੇ ਨਾਲ ਹੀ ਲੱਗਦੇ ਆ ਜੀ।
ਚਲੋ ਬਾਈ, ਦੇਖਦੇ ਆ ਬਾਕੀ ਹਨਾ, ਤੁਹਾਡੀ ਆਪਾਂ ਵੀਡੀਓ ਪਾ ਦੇਣੀ ਆ, ਲੋਕਾਂ ਤੱਕ ਖਬਰ ਤਾਂ ਪਹੁੰਚੂਗੀ ਕਿ ਜਗ੍ਹਾ ਜਗ੍ਹਾ ਨਾਕੇ ਵੀ ਲੱਗੇ ਹੋਏ ਆ, ਜੇ ਆਉਣਾ ਕਿਸੇ ਨੇ ਤਾਂ ਆਪਦਾ ਧਿਆਨ ਨਾਲ ਆਉਣ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ ਬਾਈ ਜੀ।
ਜਿੰਨੇ ਵੀ ਯਾਤਰੀ ਮਾਤਾ ਚਿੰਤਪੁਰਨੀ ਦੇ ਜਾਂਦੇ ਆ, ਸਾਰਿਆਂ ਨੂੰ ਇੱਕ ਵਾਰੀ ਮੇਰੇ ਵੱਲੋਂ ਵੀ ਬੇਨਤੀ ਆ ਕਿ ਸਾਰੇ ਹੈਲਮਟ ਔਰ ਆਪਣੇ ਕਾਗਜ਼ ਪੂਰੇ ਕਰਕੇ ਲੈ ਕੇ ਜਾਣ, ਕਿਉਂਕਿ ਜਗ੍ਹਾ ਜਗ੍ਹਾ ਤੇ ਚਿੰਤਪੁਰਨੀ ਮਾਤਾ ਜਾਂਦੇ ਹੋਏ ਨਾਕੇ ਲੱਗੇ ਹੋਏ ਨੇ। ਦੂਜੀ ਗੱਲ, ਕਈ ਵਾਰੀ ਹਨਾ ਜਿਹੜੇ ਟੂ ਵੀਲਰ ਹੁੰਦੇ ਆ, ਇੱਕ ਜਾਣਾ ਹੀ, ਇੱਕ ਪਰਸਨ ਹੀ ਹੈਲਮਟ ਪਾਉਂਦਾ ਵਾ। ਇੱਕ ਪਰਸਨ ਨਹੀਂ, ਦੋਨਾਂ ਪਰਸਨਾਂ ਦੇ ਹੈਲਮਟਾਂ ਦੇ ਪਾਈਆਂ ਹੋਈਆਂ ਚਾਹੀਦੀਆਂ ਨੇ, ਤਾਂ ਜੋ ਉਹ ਰੋਕ ਹੀ ਨਾ ਸਕਣ। ਦੋਨਾਂ ਦੇ ਜੇ ਹੈਲਮਟ ਪਾਈ ਹੋਊਗੀ ਤਾਂ ਰਸਤੇ ਵਿੱਚ ਕੋਈ ਨਹੀਂ ਰੋਕਦਾ। ਗੱਡੀ ਦੇ ਕਾਗਜ਼ ਵੀ ਪੂਰੇ ਹੋਣ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਆਪਣੇ ਵਹੀਕਲ ਦੇ ਕਾਗਜ਼ ਪੂਰੇ ਹੋਣ, ਹੈਲਮਟ ਬੈਲਟ ਲੱਗੀ ਹੋਵੇ, ਤਾਂ ਜੋ ਹਨਾ ਤੁਹਾਨੂੰ ਵੀ ਕੋਈ ਵੀ ਪਰੇਸ਼ਾਨੀ ਨਾ ਹੋਵੇ। ਫਰੈਂਡਸ, ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਦਾਂ ਦੀਆਂ ਹੋਰ ਵੀਡੀਓ ਵੀ ਮੇਰੇ ਚੈਨਲ ਤੇ ਤੁਹਾਨੂੰ ਮਿਲ ਜਾਣਗੀਆਂ। ਉਹ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ, ਇਹਦੇ ਤੇ ਕਲਿੱਕ ਕਰਕੇ ਚਿੰਤਪੁਰਨੀ ਮਹਾਮਾਈ ਦੀਆਂ ਹੋਰ ਵੀਡੀਓ ਵੀ ਮੇਰੇ ਚੈਨਲ ਤੇ ਦੇਖ ਸਕਦੇ ਹੋ। ਤੇ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਚਲੋ ਚੱਲਦੇ ਹਾਂ ਤੁਹਾਨੂੰ ਮਹਾਮਾਈ ਦੇ ਦਰਸ਼ਨ ਕਰਾਉਣ।